कहना चाहते वह पड़ प्यो मर्द हम वरियाला वाहो वाहो गोविंद सिंह आपे गुरखेला सारी संगत नब तो पहला वाहे गुरु जी का खालसा वाहेगुरु जी की फते ਸਾਹਿਬੇ ਕਮਾਲ ਬਾਦशाह ਦਲਵੀਸ਼ ਕਮਰਤ ਦੇ ਦਾਤੇ ਸਰਬੰਸਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਂਦਾ ਪ੍ਰਕਾਸ਼ ਗੁਰਬ ਅਖਤਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਸ਼ੌਂਡਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੇ ਪੱਖ ਵੱਲੋਂ ਅਤੇ ਇਲਾਕਾ ਨਾਸੀ ਸਿੱਖ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਬਣਾਇਆ ਜਾ ਰਿਹਾ ਹੈ ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਗੁਰੂ ਸਾਹਿਬ ਜੀ 76 ਸਾਲੇਟ ਅਰਦਾਸ ਬੇਨਤੀ ਹੋ ਕੇ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ਵਿੱਚ ਨਗਰ ਕੀਰਤਨ ਆਰੰਭ ਹੋਇਆ ਹੈ ਇਹ ਨਗਰ ਕੀਰਤਨ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਦਾ ਉਤਸ਼ਾਹ ਤੇ ਬੜੇ ਪਿਆਰ ਦੇ ਨਾਲ ਹਾਜ਼ਰੀਆਂ ਭਰ ਰਹੀਆਂ ਨੇ ਜਿੱਥੇ ਸੰਗਤਾਂ ਨੇ ਹਾਜ਼ਰੀ ਭਰੀ ਹੈ ਉੱਥੇ ਹੀ ਬਹੁਤ ਸਾਰੀਆਂ ਸੰਗਤਾਂ ਜਿਵੇਂ ਸਾਡੀ ਇਸ਼ਨਾਨ ਸੇਵਾ ਸੰਗਤ ਉਹਨਾਂ ਵੱਲੋਂ ਸੰਗਤਾਂ ਵਾਸਤੇ ਲੰਗਰ ਲਗਾ ਗਏ ਅੱਗੇ ਵੀ ਬਹੁਤ ਮਾੜਾ ਨੇ ਸੰਗਤ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਤੇ ਗੁਰੂ ਸਾਹਿਬ ਕਿਰਪਾ ਕਰੇ ਜਿਸ ਤਰ੍ਹਾਂ ਸੰਗਤ ਦੀ ਛਾਹ ਬਣਿਆ ਰਵੇ ਆਪਣੇ ਦਰ ਘਰ ਦੀ ਅਸੀਸ ਆਸ਼ੀਰਵਾਦ ਤੇ ਸਾਰੀ ਸੰਗਤ ਨੂੰ ਸਤਿਗੁਰਾਂ ਦੇ ਪ੍ਰਕਾਸ਼ ਵਰਭਦੀਆਂ ਬਹੁਤ ਬਹੁਤ ਵਧਾਈਆਂ ਹੋਵਣ ਜੀ ਸਾਈ ਗੁਰਜੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬਹੁਤ ਹੀ ਉਲੀਪਰਿਆ ਧਿਆਰਾ ਐਸਾ ਪ੍ਰਦੇਸ਼ੋਂ ਦੇ ਸਤਿ ਸਾਬੇ ਕਮਾਲ ਸ੍ਰੀ ਗੁਰੂ ਵਸੰਗ ਦੀ ਰੇਮ ਪ੍ਰਕਾਸ਼ ਧਿਆਰੇ ਨੂੰ ਲੈ ਕੇ ਸੰਗਤਾਂ 'ਚ ਬਹੁਤ ਅੱਛਾ ਸੰਗਤਾਂ ਪੂਰੇ ਜਾਤ ਤੇ ਸਤਕਾਰਤ ਗੁਰੂ ਸਾਹਿਬਾਂ ਦਾ ਹਰ ਸਾਲ ਦੀ ਤਰ੍ਹਾਂ ਜਾਨਵਾਰਾ ਮਨਾ ਰੰਗਾ ਐਸ ਸੋ ਮੌਕੇ ਤੇ ਗੁਰੂ ਸਾਹਿਬਾਂ ਅਗੇ ਅਰਦਾਸ ਬੇਨਤੀ ਕਰਦੇ ਆ ਵਾਹਿਗੁਰੂ ਪ੍ਰਮਾਤਮਾ ਸਿੱਖ ਕੌਮ ਨੂੰ ਚੜ੍ਹਦੀ ਕਲਾ ਵਿੱਚ ਰੱਖੀ ਸਿੱਖਾਂ ਨੂੰ ਜਿਹੜੇ ਤੁਸੀਂ ਆਦੇਸ਼ ਦਿੱਤੇ ਆ ਉਹਨਾਂ ਦੇ ਪਾਲਣਾ ਕਰਦੇ ਹੋਏ ਤੋਂ ਆਪਣੇ ਸਾਰੇ ਆਸਿਆਂ ਦੇ ਉੱਤੇ ਅੱਗੇ ਵਧੇ ਹੋਈ ਗੁਰੂ ਪੰਥ ਵਿੱਚ ਦਾਤਵ ਦਾ ਦਾਖਲਾ ਲਓ ਜਿਹੜੇ ਵੀ ਸਿੱਖ ਸੰਗਤਾਂ ਨੇ ਅਜੇ ਤੱਕ ਅਮਰਤਪਾਨ ਨਹੀਂ ਕੀਤਾ ਉਹ ਗੁਰੂ ਸਾਹਿਬ ਦੇ ਦਿੱਤੇ ਦੇਸ਼ਾ ਮੁਤਾਬਕ ਅਮਰਤਪਾਨ ਕਰਕੇ ਸਿੱਖ ਕੌਮ ਦੇ ਵਿੱਚ ਆਖਰਾ ਲੋ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾ ਪਰਗਤੀ ਉਹ ਮਰਦ ਆਗਾ ਮੜਾ ਬਰੇ ਆਮਾ ਕੇਲਾ ਬਾਹੂ ਬਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ ਤਖਸਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਤੋਂ ਤਨ ਤਨ ਸੇਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧਤ ਅੱਜ ਨਗਰ ਕੀਰਤਨ ਜਿਹੜਾ ਉਹ ਤਨ ਤਨ ਸੇਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੀ ਅਗਵਾਈ ਦੇ ਵਿੱਚ ਪੰਜ ਪਿਆਰੇ ਇਸ ਦੀ ਅਗਵਾਈ ਕਰ ਰਹੇ ਨੇ ਔਰ ਨਗਰ ਕੀਰਤਨ ਪ੍ਰਾਰambh ਹੋਇਆ ਹੈ ਸੰਗਤਾਂ ਦੇ ਵਿੱਚ ਬਹੁਤ ਹੀ ਸ਼ਰਧਾ ਭਾਵਨਾ ਤੇ ਉਮਾ ਹੈ ਤੇ ਫੰਡ ਦੇ باوجود ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜਿਹੜੀ ਉਹ ਇੱਥੇ ਮਦਦ ਵੀ ਬੰਦੇ ਵਿੱਚ ਸ਼ਾਮਿਲਿਤ ਕਰ ਰਹੀ ਹੈ ਤਾਂ ਸ੍ਰੀ ਦੰਦਮਾ ਸਾਹਿਬ ਦੇ ਮਹਾਰਾਜ ਸਾਹਿਬ ਸਭੂ ਪ੍ਰਬੰਧਨ ਵੱਲੋਂ ਇਹ ਜਿਹੜਾ ਪ੍ਰੋਗਰਾਮ ਹੈ ਉਹ ਜੋ ਕੀਤਾ ਜਾ ਰਿਹਾ ਸ੍ਰੀ ਸੰਗਤਾਂ ਨੂੰ ਤੰਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਤੇ ਅੱਗੇ 2 ਲੱਖ ਲੱਖ ਵਧਾਈ ਹੋਵੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ